ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਲੈ ਕੇ ਆਏ ਜੀ ਇੱਕ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਨਾ ਕੋਈ ਫੰਕਸ਼ਨ ਨੇ ਤੇ ਨਾ ਕੋਈ ਵਲੋਗ ਏ, ਡੇਲੀ ਵਲੋਗ ਏ, ਤੇ ਨਾ ਕੋਈ ਵਰਕਆਊਟ, ਨਾ ਕੋਈ ਚੈਲੰਜ ਏ। ਤੇ ਤੁਹਾਨੂੰ ਪਤਾ ਹੀ ਏ, ਇਸ ਤੋਂ ਪਹਿਲਾਂ ਆਪਾਂ ਇੱਕ ਕੋਸ਼ਿਸ਼ ਕੀਤੀ ਸੀਗੀ, ਉਹ ਸਾਰਿਆਂ ਨੂੰ ਪਤਾ ਹੀ ਹੈ, ਵੀਡੀਓ ਵੀ ਬਹੁਤ ਪੈ ਗਈਆਂ ਤੇ ਸਟੇਟਸ ਵੀ ਬਹੁਤ ਪਏ ਹੋਏ ਨੇ, ਤੇ ਵਾਰ-ਵਾਰ ਦੱਸਣ ਦੀ ਮੇਰੇ ਹਿਸਾਬ ਨਾਲ ਜ਼ਰੂਰਤ ਨਹੀਂ ਉਸ ਚੀਜ਼ ਦੀ। ਤੇ ਪਹਿਲਾਂ ਤੁਹਾਨੂੰ ਮਿਲਾਉਂਦੇ ਹਾਂ ਜਵਾਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਈ।
ਸਤਿ ਸ਼੍ਰੀ ਅਕਾਲ ਜੀ।
ਤੇ ਗੁੱਚੀ ਬੋਲ ਲੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਪਹਿਲਾਂ ਤੁਹਾਨੂੰ ਆਪਣਾ ਆਪਣਾ ਨਾਂ ਦੱਸਣਗੇ। ਹਾਂਜੀ।
ਗੁਰਸ਼ਬਦ ਸਿੰਘ ਵਿਰਕ।
ਅਮਿਤਾਭ ਭੁੱਲਰ।
ਗੁਰਵੀਰ ਸਿੰਘ।
ਤੇ ਉਹ ਪਰਲਾ ਬੇਟਾ ਮੇਰਾ ਜੀ, ਤੇ ਇਹ ਮੇਰੀ ਮਾਸੀ ਦੇ ਮੁੰਡੇ ਦਾ ਬੇਟਾ ਹੈ, ਤੇ ਗੁਰਦਾਸ ਆਉਂਦਾ ਜੀ ਆਪਣੀ ਜਿੰਮ ਦੇ ਵਿੱਚ, ਇੱਥੇ ਮਿਲਿਆ ਸੀਗਾ। ਚਲੋ ਇਹਨਾਂ ਨੂੰ ਇੱਥੇ ਬਿਠਾਉਣ ਦਾ ਮਕਸਦ ਕੀ ਹੈ, ਤੁਹਾਨੂੰ ਮੈਂ ਬਾਅਦ 'ਚ ਦੱਸਾਂਗਾ। ਪਹਿਲਾਂ ਆਪਾਂ ਇੱਕ ਦੋ ਗੱਲਾਂ ਕਰਨੀਆਂ ਸੀਗੀਆਂ, ਤੇ ਸ਼ਾਇਦ ਕਿਸੇ ਨੂੰ ਚੰਗੀਆਂ ਲੱਗਣ ਤੇ ਸ਼ਾਇਦ ਕਿਸੇ ਨੂੰ ਚੰਗੀਆਂ ਨਾ ਲੱਗਣ, ਤੇ ਸੱਚੀਆਂ ਨੇ ਪਰ ਕੌੜੀਆਂ ਨੇ। ਇਸ ਤੋਂ ਪਹਿਲਾਂ ਕੁਛ ਕੁ ਦਿਨ ਪਹਿਲਾਂ ਆਪਾਂ ਇੱਕ ਫਲੈਕਸਾਂ ਲਾਈਆਂ ਸੀਗੀਆਂ ਪਿੰਡ ਦੇ ਵਿੱਚ। ਚਲੋ ਕੋਈ ਵੀ ਬੰਦਾ ਕੰਮ ਕਰਦਾ ਤਾਂ ਹਰੇਕ ਬੰਦਾ ਚਾਹੁੰਦਾ ਕਿ ਉਹਦਾ ਬਿਜ਼ਨਸ ਵੱਧ ਚੱਲੇ, ਠੀਕ ਹੈ, ਵੀ ਉਹਦਾ ਕੰਮ ਫੇਲ ਨਾ ਹੋਏ। ਇੱਦਾਂ ਆਪਾਂ ਵੀ ਕੁਛ ਕੁਛ ਕੁ ਦਿਨ ਪਹਿਲਾਂ, ਇਹ ਜੋ ਹੁਣ ਫਲੈਕਸਾਂ ਲਾਈਆਂ ਨੇ, ਇਸ ਤੋਂ ਪਹਿਲਾਂ ਆਪਣੀ ਜਿੰਮ ਦੀਆਂ ਫਲੈਕਸਾਂ ਲਾਈਆਂ ਸੀ ਪਿੰਡ ਪਿੰਡ ਦੇ ਵਿੱਚ। ਅਤੇ ਉਸ ਤੋਂ ਬਾਅਦ ਬਾਅਦ ਵਿੱਚ ਕੁਝ ਥੋਟ ਆਏ ਪਰਮਾਤਮਾ ਵੱਲੋਂ, ਦਿਮਾਗ 'ਚ ਕੋਈ ਚੀਜ਼ ਆਈ ਵੀ ਚਲੋ ਯਾਰ ਕੰਮ ਤਾਂ ਕਰ ਹੀ ਰਹੇ ਹਾਂ, ਬੈਠੇ ਵੀ ਹਾਂ ਇੱਕ ਜਗ੍ਹਾ ਦੇ ਉੱਤੇ, ਵੀ ਕਿਉਂ ਨਾ ਇਹਦੇ ਨਾਲ ਨਾਲ ਵੀ ਕੁਛ ਵਧੀਆ ਕਰਨ ਦੀ ਕੋਸ਼ਿਸ਼ ਕਰੀਏ, ਹੈ ਨਾ। ਤਾਂ ਹੁੰਦਾ ਕੀ ਹੈ ਕਿ ਜਦੋਂ ਵੀ ਆਪਾਂ ਕੁਛ ਕਰਨ ਦੀ ਕੋਸ਼ਿਸ਼ ਕਰਦੇ ਹਾਂ ਨਾ, ਮੈਂ ਇਕੱਲਾ ਨਹੀਂ ਗੱਲ ਕਰਦਾ, ਹਰੇਕ ਬੰਦਾ ਹੀ ਕੁਛ ਨਾ ਕੁਛ ਕਰਨ ਦੀ ਕੋਸ਼ਿਸ਼ ਕਰਦਾ, ਪਰ ਕਈ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ, ਕਬੀਲਦਾਰੀਆਂ ਹੁੰਦੀਆਂ ਨੇ ਕਿ ਬੰਦੇ ਤੋਂ ਨਿਕਲਿਆ ਨਹੀਂ ਜਾਂਦਾ ਉਸ ਚੀਜ਼ ਦੇ ਵਿੱਚੋਂ, ਆਪਣਾ ਘਰ ਦੇ ਕੰਮਾਂ ਵਿੱਚ ਹੀ ਫਸਿਆ ਰਹਿੰਦਾ। ਪਰ ਉਹਦੇ ਮਤਲਬ ਕਰਨ ਦੀ ਇੱਛਾ ਜ਼ਰੂਰ ਹੁੰਦੀ ਹਰੇਕ ਬੰਦੇ ਦੀ ਵੀ ਮੈਂ ਕੁਛ ਕਰਾਂ, ਵੀ ਆਪਣੇ ਸਮਾਜ ਲਈ, ਆਪਣੇ ਲੋਕਾਂ ਲਈ, ਆਪਣੇ ਵੀਰ ਭਰਾਵਾਂ ਲਈ ਕੁਛ ਕਰੀਏ। ਪਰ ਟਾਈਮ ਹੀ ਇੱਦਾਂ ਦਾ ਕਿ ਅੱਜ ਦਾ ਅੱਜ ਦੇ ਟਾਈਮ ਦੇ ਵਿੱਚ ਹਰੇਕ ਕੋਲ ਸਿਰਫ ਆਪਣੇ ਜੋਗੇ ਮਸਾਂ ਟਾਈਮ ਨਿਕਲਦਾ, ਕੁਝ ਕਰ ਨਹੀਂ ਸਕਦਾ ਬੰਦਾ, ਮਜਬੂਰੀਆਂ ਨੇ। ਮੇਰਾ ਕੀ ਸੀਨ ਸੀਗਾ ਕਿ ਚਲੋ ਆਪਾਂ ਬੈਠੇ ਹੋਏ ਹਾਂ ਇੱਥੇ, ਮੈਂ ਕਿਤੇ ਜਾਣਾ ਨਹੀਂ, ਮੈਂ ਕਿਤੇ ਆਉਣਾ ਨਹੀਂ ਗਾ, ਠੀਕ ਹੈ, ਵੀ ਜੋ ਕਰ ਸਕਦੇ ਸੀਗੇ ਫਰੀ ਫੰਡ ਦੇ ਵਿੱਚ, ਵੀ ਜਿਹਦੇ ਵਿੱਚ ਮੇਰੀ ਕੋਈ ਲਾਗਤ ਨਹੀਂ ਆ ਰਹੀ, ਮੇਰਾ ਕੋਈ ਖਰਚਾ ਨਹੀਂ ਆ ਰਿਹਾ, ਵੀ ਇੱਕ ਚੀਜ਼ ਸੋਚੀ ਸੀ। ਤੁਹਾਨੂੰ ਪਤਾ ਹੀ ਵੀ ਆਪਾਂ ਜੋ ਅਡਿਕਟਡ, ਡਰੱਗ ਅਡਿਕਟਡ ਨੇ ਜਾਂ ਕੋਈ ਮੈਡੀਕਲ ਵੀਰ ਨਸ਼ਾ ਕਰਦੇ ਨੇ, ਉਹਨਾਂ ਵਾਸਤੇ ਆਪਾਂ ਇੱਕ ਕੀਤਾ ਸੀ ਵੀ ਯਾਰ ਆ ਜਾਓ, ਹੈ ਨਾ, ਵੀ ਛੱਡ ਜੇ ਕੋਈ ਛੱਡਣਾ ਚਾਹੁੰਦਾ।
ਚਲੋ, ਜਿਵੇਂ ਕਹਿੰਦੇ ਨੇ ਵੀ ਕੋਈ ਵੀ ਕੰਮ ਜੇ ਨੈ ਪੋਜ਼ੀਟਿਵ ਵੀ ਮਿਲਦੀ ਮਿਲਦੀ ਤਾਂ ਉਹਦੇ ਨਾਲ ਨੈਗੇਟਿਵਿਟੀ ਵੀ ਮਿਲਦੀ ਮਿਲਦੀ ਹੈ ਨਾ, ਹਰੇਕ ਚੀਜ਼ ਦੇ ਵਿੱਚ। ਅਤੇ ਹੁੰਦਾ ਵੀ ਆਇਆ ਸਭ ਕੁਝ, ਇਹ ਕੋਈ ਨਵੀਂ ਚੀਜ਼ ਨਹੀਂ, ਪਹਿਲਾਂ ਵੀ ਹੁੰਦਾ ਆਇਆ ਕੁਛ ਅਤੇ ਹੁਣ ਹੁਣ ਵੀ ਹੋਏਗਾ ਹੀ, ਕੋਈ ਨਵੀਂ ਗੱਲ ਨਹੀਂ ਗੀ। ਪਰ ਆਪਾਂ ਦਿਮਾਗ 'ਤੇ ਇੰਨੀ ਚੀਜ਼ ਲਈ ਨਹੀਂ। ਪਰ ਜਦੋਂ ਕਈ ਵਾਰੀ ਸੁਣਨ ਨੂੰ ਮਿਲਦੀਆਂ ਨੇ ਨਾ ਚੀਜ਼ਾਂ ਇੱਦਾਂ ਦੀਆਂ ਵੀ ਯਾਰ ਪਿੰਡ 'ਚ ਤਾਂ ਆਹ ਗੱਲਾਂ ਹੁੰਦੀਆਂ ਪਈਆਂ ਨੇ, ਪਿੰਡ 'ਚ ਤਾਂ ਆਹ ਗੱਲਾਂ ਹੁੰਦੀਆਂ ਪਈਆਂ ਨੇ, ਫਿਰ ਮਨ ਜ਼ਰੂਰ ਦੁਖਦਾ ਬੰਦੇ ਦਾ, ਯਾਰ ਕਿਸੇ ਤੋਂ ਕੁਛ ਲਿਆ ਨਹੀਂ, ਕਿਸੇ ਤੋਂ ਕੁਛ ਮੰਗਿਆ ਨਹੀਂ, ਕੋਈ ਹੈਲਪ ਨਹੀਂ ਮੰਗੀ, ਕੁਛ ਨਹੀਂ, ਵੀ ਫਿਰ ਵੀ ਗੱਲਾਂ ਕਰਨ ਵਾਲੇ ਮੌਕਾ ਲੱਭ ਹੀ ਲੈਂਦੇ ਨੇ ਗੱਲਾਂ ਕਰਨ ਦਾ, ਹੈ ਨਾ। ਚਲੋ, ਮੈਂ ਕਿਸੇ ਪੋਲੀਟਿਕਸ ਪੋਲੀਟੀਕਲ ਬੰਦਾ ਨਹੀਂ ਗਾ, ਨਾ ਮੈਂ ਇੰਨਾ ਕੋਈ ਇੰਟਰਸਟ ਲੈਣਾ ਪੋਲੀਟਿਕਸ 'ਚ, ਆਪਾਂ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ, ਕਿਉਂਕਿ ਪੋਲੀਟਿਕਸ ਨੇ ਕਿਸੇ ਨੂੰ ਖਾਣ ਲਈ ਨਹੀਂ ਦੇਣਾ। ਐਂਡ the point 'ਤੇ ਆਪਾਂ ਨੂੰ ਆਪਣਾ ਕੰਮ ਕਰਕੇ ਹੀ ਖਾਣਾ ਪੈਣਾ। ਮੇਰਾ ਘਰ ਮੇਰੇ ਕੰਮ ਕਰੇ ਚੱਲਣਾ, ਤੁਹਾਡਾ ਘਰ ਤੁਹਾਡੇ ਕੰਮ ਕਰੇ ਚੱਲਣਾ। ਕਿਸੇ ਪੋਲੀਟੀਕਲ ਬੰਦੇ ਨੇ ਆ ਕੇ ਤੁਹਾਨੂੰ ਕੁਛ ਨਹੀਂ ਦੇ ਜਾਣਾ, ਕਿਸੇ ਨੇ ਤੁਹਾਡੇ ਭੜੋਲੇ ਦੇ ਵਿੱਚ, ਤੁਹਾਡੇ ਢੋਲ ਦੇ ਵਿੱਚ ਦਾਣੇ ਨਹੀਂ ਪਾ ਜਾਣੇ ਕਣਕ ਦੇ, ਕੰਮ ਤੁਹਾਨੂੰ ਹੀ ਕਰਨਾ ਪੈਣਾ। ਕੁਛ ਕੁ ਦਿਨ ਪਹਿਲਾਂ ਆਪਣੇ ਧੀਮਾਨ ਸਾਹਿਬ ਸੁਨਾਮ ਤੋਂ ਆਏ ਸੀਗੇ, ਜਿਹੜੇ ਦਿੜਬੇ ਹਲਕਾ ਤੋਂ ਉਹਨਾਂ ਦੇ ਫਾਦਰ ਸਾਹਿਬ ਐਮ ਐਲ ਏ ਰਹੇ ਸੀਗੇ। ਉਹ ਐਪਰੀਸ਼ੀਏਟ ਕਰਨ ਆਏ ਸੀਗੇ ਮੈਨੂੰ। ਮੈਨੂੰ ਨਹੀਂ ਸੀ ਪਤਾ ਇਸ ਚੀਜ਼ ਦਾ ਕਿ ਉਹ ਆਉਣਗੇ ਜਾਂ ਐਪਰੀਸ਼ੀਏਟ ਕਰਨਗੇ। ਚਲੋ, ਉਹਨਾਂ ਦਾ ਤਹਿ ਤਹਿ ਦਿਲੋਂ ਧੰਨਵਾਦ, ਉਹ ਕਰ ਗਏ। ਅਤੇ ਪਰ ਮੈਂ ਇਹ ਦੱਸਣਾ ਚਾਹੁੰਦਾ ਕਿ ਉਹ ਮੈਨੂੰ ਕੁਛ ਦੇ ਕੇ ਨਹੀਂ ਗਏ ਅਤੇ ਉਹ ਮੇਰੇ ਮਤਲਬ ਮੇਰੇ ਖਾਤੇ 'ਚ ਨਹੀਂ ਕੁਛ ਪਾ ਗਏ ਅਤੇ ਮੇਰੇ ਲੈਣ ਦੇਣ ਨਹੀਂ ਕਲੀਅਰ ਕਰ ਗਏ, ਮੇਰਾ ਕੋਈ ਫਾਇਦਾ ਨਹੀਂ ਕਰਕੇ ਗਏ। ਉਹ ਉਹ ਮੈਨੂੰ ਹੱਲਾਸ਼ੇਰੀ ਦੇਣ ਆਏ ਸੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਫਿਰ ਇੱਕ ਬੰਦਾ ਜੋ ਆਪਣੇ ਤੌਰ 'ਤੇ ਕਰ ਸਕਦਾ ਉਹ ਕਰ ਗਏ ਕਿ ਯਾਰ ਤੂੰ ਵਧੀਆ ਕੰਮ ਕਰਦਾ ਪਿਆ। ਚਲੋ, ਮੈਂ ਕਿਸੇ ਉਮੀਦ ਨਾਲ ਨਹੀਂ ਸੀ ਚੱਲਿਆ ਕਿ ਮੈਨੂੰ ਕੋਈ ਆ ਕੇ ਵਾਹ ਵਾਹ ਕਰੇ ਜਾਂ ਸ਼ਾਬਾਸ਼ੀ ਦੇ ਇਸ ਚੀਜ਼ ਨੂੰ ਲੈ ਕੇ ਵੀ ਹਾਂ ਵੀ ਤੂੰ ਬਹੁਤ ਵਧੀਆ ਕੰਮ ਕਰਦਾ ਪਿਆ, ਬੱਲੇ ਫੱਟੇ ਚੱਕ ਦੇ, ਫਲਾਣਾ ਕਰਦੇ, ਢਮਕਾਣਾ ਕਰਦੇ। ਇਹਨਾਂ ਚੀਜ਼ਾਂ ਨਾਲ ਆਪਾਂ ਨੂੰ ਕੋਈ ਮਤਲਬ ਨਹੀਂ ਗਾ, ਠੀਕ ਹੈ, ਕਿਉਂਕਿ ਇਹ ਸਿਰਫ ਗੱਲਾਂ ਵਾਲੇ ਘੋੜੇ ਨੇ, ਆਪਾਂ ਗੱਲਾਂ ਵਾਲੇ ਘੋੜਿਆਂ ਦਾ ਕੀ ਕਰਨਾ। ਉਹੀ ਗੱਲ ਹੈ ਕਿ ਐਂਡ the point 'ਤੇ ਆਪਾਂ ਕਰਨਾ ਖਾਣਾ ਤਾਂ ਆਪਣਾ ਹੀ ਹੈ ਨਾ, ਠੀਕ ਹੈ ਨਾ। ਕਿਸੇ ਨੇ ਆਪਾਂ ਨੂੰ ਦੇ ਨਹੀਂ ਦੇਣਾ ਅਤੇ ਨਾ ਕਿਸੇ ਨੇ ਆਪਣਾ ਖਾ ਲੈਣਾ, ਨਾ ਆਪਾਂ ਕਿਸੇ ਦਾ ਖਾ ਲੈਣਾ। ਤਾਂ ਪਿੰਡ 'ਚ ਗੱਲਾਂ ਬੜੀਆਂ ਉੱਡੀਆਂ, ਬੜੀਆਂ ਸੁਣਨ ਨੂੰ ਯਾਰਾਂ ਦੋਸਤਾਂ 'ਚ ਵੀ ਮਿਲੀਆਂ ਵੀ ਯਾਰ ਐਵੇਂ ਗੱਲਾਂ ਚੱਲਦੀਆਂ ਨੇ ਵੀ ਵਿਖਾਵਾ ਹੈ, ਫਲਾਣਾ ਢਮਕਾਣਾ। ਅਤੇ ਚਲੋ ਵਿਖਾਵਾ ਹੀ ਸਹੀ, ਹੈ ਨਾ। ਮੈਂ ਤਾਂ ਕਹਿੰਦਾ ਜਿਹੜੇ ਗੱਲਾਂ ਕਰਦੇ ਨੇ ਉਹ ਵਿਖਾਵਾ ਹੀ ਕਰ ਲੈਣ, ਉਹੀ ਬਹੁਤ ਹੈ। ਵਿਖਾਵਾ ਕਰਕੇ ਹੀ ਵੇਖ ਲੈਣ ਇੱਕ ਵਾਰੀ, ਹੈ ਨਾ। ਉਹਦੇ ਵਾਸਤੇ ਮੇਰੇ ਹਿਸਾਬ ਨਾਲ ਜੇਰਾ ਚਾਹੀਦਾ ਵਿਖਾਵਾ ਕਰਨ ਲਈ ਵੀ। ਅਤੇ ਅਗਲੀ ਗੱਲ ਨਸ਼ੇ ਦੀ ਆਉਂਦੀ ਹੈ ਕਿ ਇਹ ਵੀ ਗੱਲ ਸੁਣਨ ਦੇ ਵਿੱਚ ਆਈ ਸੀ ਵੀ ਯਾਰ ਕਿੰਨੇ ਛੱਡਣਾ, ਕਿੰਨੇ ਆਉਣਾ। ਹੁੰਦਾ ਕੀ ਹੈ ਭਰਾਵੋ ਕਿ ਇੱਕ ਬੰਦੇ ਕੋਲ ਪੈਸਾ ਧੇਲਾ ਵਧੀਆ, ਹੱਥੋਂ ਘਰੋਂ ਸੁੱਖ ਹੈ, ਉਹ ਬੰਦਾ ਸ਼ੌਂਕ ਨੂੰ ਨਸ਼ਾ ਲਾ ਲੈਂਦਾ।
ਠੀਕ ਹੈ। ਤਾਂ ਉਹਨੂੰ ਕੰਪਨੀ ਚਾਹੀਦੀ ਹੁੰਦੀ ਹੈ। ਉਹ ਕੰਪਨੀ ਵਾਸਤੇ ਕਿਸੇ ਆਪਣੇ ਯਾਰ ਦੋਸਤ ਨੂੰ ਪੱਟਦਾ। ਹੁਣ ਹਰੇਕ ਜ਼ਰੂਰੀ ਨਹੀਂ ਕਿ ਜੇ ਜੇ ਕੋਈ ਇੱਕ ਬੰਦਾ ਤਗੜਾ, ਉਹਦਾ ਯਾਰ ਦੋਸਤ ਵੀ ਤਗੜਾ ਹੋਏਗਾ। ਕੋਈ ਮਿਡਲ ਘਰੋਂ ਵੀ ਹੋ ਸਕਦਾ, ਗਰੀਬ ਘਰੋਂ ਵੀ ਹੋ ਸਕਦਾ। ਤਾਂ ਜਿਹੜਾ ਤਗੜੇ ਘਰ ਵਾਲਾ ਉਹ ਆਪਣੇ ਮਾੜੇ ਯਾਰ ਦੋਸਤ ਨੂੰ ਆਪਣੀ ਕੰਪਨੀ ਆਪਣੀ ਕੰਪਨੀ ਵਾਸਤੇ ਉਹਨੂੰ ਵੀ ਉਸ ਚੀਜ਼ 'ਤੇ ਲਾ ਦਿੰਦਾ, ਠੀਕ ਹੈ। ਸਟਾਰਟਿੰਗ ਸਟਾਰਟਿੰਗ 'ਚ ਇੱਦਾਂ ਹੀ ਹੁੰਦਾ, ਉਹ ਵੀ ਉਹਨੂੰ ਮਤਲਬ ਉੱਥੇ ਲਾ ਦਿੰਦਾ ਅਤੇ ਜਦੋਂ ਤੱਕ ਉਹਦਾ ਹੱਥ ਸੌਖਾ ਹੁੰਦਾ, ਉਹ ਖਾਈ ਪੀ ਜਾਂਦਾ, ਚੱਲੀ ਜਾਂਦਾ ਕੰਮ, ਠੀਕ ਹੈ। ਪਰ ਐਂਡ the point ਦੇ ਉੱਤੇ ਕੀ ਹੁੰਦਾ ਕਿ ਜਿਹੜਾ ਤਗੜੇ ਘਰ ਵਾਲਾ ਹੁੰਦਾ, ਉਹਨੂੰ ਵੀ ਔਖ ਆ ਜਾਂਦੀ ਹੈ, ਠੀਕ ਹੈ। ਤਾਂ ਉਹ ਕੀ ਕਰਦਾ, ਉਹ ਆਪਣੇ ਸਿਰਫ ਆਪਣੇ ਜੋਗਾ ਰਹਿ ਜਾਂਦਾ, ਉਹ ਆਪਣੇ ਯਾਰ ਦੋਸਤ ਜੋਗਾ ਨਹੀਂ ਰਹਿੰਦਾ। ਹੁਣ ਜਿਹੜੇ ਯਾਰ ਦੋਸਤ ਨੂੰ ਉਹਨੂੰ ਮਾੜੇ ਘਰ ਦੇ ਯਾਰ ਦੋਸਤ ਨੂੰ ਜਿਹੜਾ ਉਹਨੇ ਐਡਿਕਟਡ ਕਰਤਾ ਉਸ ਚੀਜ਼ ਲਈ, ਉਹ ਤਾਂ ਹੁਣ ਮੰਗੇਗਾ ਉਹਦਾ ਸਰੀਰ ਤਾਂ, ਅਤੇ ਉਹ ਹੱਲ ਕਿੱਥੋਂ ਕਰੇਗਾ ਉਸ ਚੀਜ਼ ਦਾ, ਹੈ ਨਾ? ਤਾਂ ਉਹ ਕੀ ਕਰਦਾ, ਉਹਨੂੰ ਛੱਡਣਾ ਚਾਹੁੰਦਾ, ਅਫੋਰਡ ਉਹਨੂੰ ਕਰ ਨਹੀਂ ਸਕਦਾ, ਲੈ ਉਹਨੂੰ ਸਕ ਨਹੀਂ ਸਕਦਾ। ਉਹ ਜੇ ਲੈਣਾ ਉਹਨੇ ਤਾਂ ਉਹਦੇ ਵਾਸਤੇ ਉਹਨੂੰ ਲੁੱਟਾਂ ਖੋਹਾਂ ਕਰਨੀਆਂ ਪੈਣੀਆਂ ਨੇ, ਚੋਰੀਆਂ ਡਾਕੇ ਕਰਨੇ ਪੈਣੇ ਨੇ, ਮਾੜੇ ਕੰਮ ਕਰਨੇ ਪੈਣੇ ਨੇ, ਕੋਈ ਆਹ ਚੀਜ਼ ਚੱਕ ਕੇ ਵੇਚਤੀ, ਉਹ ਚੀਜ਼ ਚੱਕ ਕੇ ਵੇਚਤੀ, ਇਹ ਕੁਛ ਕਰਕੇ ਕਰੇਗਾ ਆਪਣਾ ਗੁਜ਼ਾਰਾ, ਕੋਈ ਦੋ ਚਾਰ ਸੌ ਰੁਪਈਆ ਡੇਲੀ ਦਾ ਬਣਾਏਗਾ ਅਤੇ ਉਹ ਆਪਣਾ ਜੁਗਾੜ ਕਰੇਗਾ ਕਿਸੇ ਨਾ ਕਿਸੇ ਤਰੀਕੇ। ਤਾਂ ਉਹ ਬੰਦਾ ਨਿਕਲਣਾ ਚਾਹੁੰਦਾ ਉਸ ਚੀਜ਼ ਤੋਂ। ਹੁਣ ਅਸੀਂ ਕੀ ਕੀਤਾ ਸੀਗਾ, ਸਾਡੀ ਸੋਚ ਇਹ ਸੀਗੀ, ਅਸੀਂ ਸਾਰੇ ਸਾਡੇ ਫਰੈਂਡ ਸਰਕਲ ਦੀ ਸੋਚ ਇਹ ਸੀ ਕਿ ਯਾਰ ਉਹ ਬੰਦੇ ਨੂੰ ਆਪਾਂ ਕੰਪਨੀ ਆਪਣੀ ਦਿੰਦੇ ਹਾਂ, ਆਪਾਂ ਉਰੇ ਲੈ ਕੇ ਆਉਂਦੇ ਹਾਂ। ਹਾਂ, ਜਿਹੜਾ ਬੰਦਾ ਐਡਿਕਟਡ ਹੈ ਉਹ ਸੰਗਦਾ ਇਸ ਚੀਜ਼ ਤੋਂ, ਸ਼ਰਮ ਮੰਨਦਾ ਇਸ ਚੀਜ਼ ਦੀ ਕਿ ਯਾਰ ਵੀ ਮੈਂ ਕਵਾਂਗਾ ਯਾਰ ਮੇਰੇ ਬਾਰੇ ਕੀ ਸੋਚਣਗੇ, ਮਾੜਾ ਸੋਚਣਗੇ ਯਾਰ ਐਵੇਂ ਦਾ ਐਵੇਂ ਦਾ ਐਵੇਂ ਦਾ, ਹੈ ਨਾ। ਤਾਂ ਆਪਾਂ ਇਹ ਵੀ ਗੱਲ ਨਾਲ ਰੱਖੀ ਵੀ ਆਪਾਂ ਇਹ ਚੀਜ਼ ਨੂੰ ਆਪਾਂ ਗੁਪਤ ਹੀ ਰੱਖਾਂਗੇ, ਅੰਦਰ ਅੰਡਰਗਰਾਊਂਡ ਰੱਖਾਂਗੇ, ਵੀ ਕਿਸੇ ਨਾਲ ਗੱਲ ਸ਼ੇਅਰ ਨਹੀਂ ਕਰਾਂਗੇ। ਇਹ ਵੀ ਆਪਾਂ ਪ੍ਰੋਪਰ ਲਿਖ ਕੇ ਲਾਇਆ ਸੀ ਉੱਥੇ, ਜਿਹਨੂੰ ਵਿਖਾਵਾ ਕਹਿੰਦੇ ਨੇ। ਚਲੋ ਸਾਡੀ ਸੋਚ ਇਹ ਸੀ ਵੀ ਇੱਥੇ ਲੈ ਕੇ ਆਵਾਂਗੇ, ਕਿਉਂਕਿ ਫੀਸ ਹਜ਼ਾਰ ਰੁਪਇਆ ਰੱਖੀ ਹੋਈ ਹੈ। ਹਰੇਕ ਬੰਦਾ ਸੋਚਦਾ ਯਾਰ ਵੀ ਮੈਂ ਇੱਥੇ ਆਉਣ ਵਾਸਤੇ ਮੈਨੂੰ ਹਜ਼ਾਰ ਰੁਪਇਆ ਚਾਹੀਦਾ। ਤਾਂ ਉਹਨੂੰ ਆਪਾਂ ਇੱਕ ਲਾਈਨ ਦਿੱਤੀ ਸੀ ਵੀ ਯਾਰ ਤੂੰ ਇਹ ਚੀਜ਼ ਬਾਰੇ ਨਾ ਸੋਚ, ਤੂੰ ਆ, ਕੋਈ ਦਿੱਕਤ ਨਹੀਂ। ਇਹ ਲੋਹਾ, ਲੋਹੇ 'ਤੇ ਇੱਕ ਵਾਰੀ ਪੈਸਾ ਲੱਗ ਗਿਆ, ਇਹਦੀ ਜਿਹੜੀ ਮਾੜੀ ਮੋਟੀ ਟੁੱਟ ਭੱਜ ਹੁੰਦੀ ਅਸੀਂ ਕਰਾਉਣ ਜੋਗੇ ਹੈਗੇ ਹਾਂ, ਅਸੀਂ ਕਰਾ ਲੈਂਦੇ ਹਾਂ। ਲੋਹੇ ਦਾ ਕੁਛ ਨਹੀਂ ਘਸਦਾ, ਵੱਧ ਤੋਂ ਵੱਧ ਇਹਦਾ ਰੰਗ ਉਤਰੇਗਾ, ਅਸੀਂ ਫਿਰ ਕਰਾ ਲਾਂਗੇ, ਠੀਕ ਹੈ। ਤਾਂ ਅਸੀਂ ਸੋਚਿਆ ਸ਼ਾਇਦ ਇਸ ਲੋਹੇ ਦੇ ਸੰਗ ਲੱਗ ਕੇ ਲੱਕੜ ਤਰ ਜੇ, ਕਿਉਂਕਿ ਲੱਕੜ ਨਾਲ ਲੋਹਾ ਤਰਦਾ ਵੇਖਿਆ। ਤਾਂ ਸਾਡੀ ਸੋਚ ਇਹ ਸੀ ਵੀ ਲੱਕੜ ਨੂੰ ਲੋਹੇ ਦੇ ਨਾਲ ਤਾਰ ਕੇ ਦੇਖਦੇ ਹਾਂ, ਕਿਉਂਕਿ ਇੱਥੇ ਮਾਹੌਲ ਇੱਦਾਂ ਦਾ, ਸਾਰੇ ਮੁੰਡੇ ਬਹੁਤ ਵਧੀਆ ਨੇ, ਹੈਲਪਫੁਲ ਨੇ, ਇੰਜੋਏ ਕਰਦੇ ਨੇ ਇੱਥੇ ਆ ਕੇ, ਵੀ ਸ਼ਾਇਦ ਉਹਨੂੰ ਇੱਥੇ ਆ ਕੇ ਇਨਵਾਇਰਮੈਂਟ ਵਧੀਆ ਲੱਗੇ ਤਾਂ ਸੋਚੇਗਾ ਵੀ ਯਾਰ ਵੀ ਮੈਂ ਕਿਹੜੀ ਜ਼ਿੰਦਗੀ 'ਚ, ਕਿਹੜੀ ਦੁਨੀਆ 'ਚ ਮੈਂ ਫਸਿਆ ਫਿਰਦਾ ਸੀ, ਯਾਰ ਇੱਥੇ ਤਾਂ ਸਵਾਦ ਹੀ ਬੜਾ, ਇੱਥੇ ਤਾਂ ਨਜ਼ਾਰੇ ਹੀ ਬੜੇ ਨੇ, ਤਾਂ ਅਸੀਂ ਵੀ ਹੈਲਪ ਕਰਾਂਗੇ ਉਹਦੀ, ਹੈ ਨਾ। ਅਤੇ ਪਰ ਚਲੋ ਖੈਰ, ਉਸ ਤੋਂ ਬਾਅਦ ਇਹ ਗੱਲਾਂ ਹੋਈਆਂ। ਹੁਣ ਕੱਲ੍ਹ ਪਰਸੋਂ ਆਪਣੇ ਜਖੇਪਲ ਪਿੰਡ ਦੇ ਸਰਦਾਰ ਗੁਰਚਰਨ ਸਿੰਘ ਜੀ ਸਰਪੰਚ ਜੀ, ਉਹ ਵੀ ਜਿੰਮ 'ਚ ਆਏ ਸੀਗੇ ਅਤੇ ਉਹ ਵੀ ਬੜਾ ਆਦਰ ਸਤਿਕਾਰ ਦੇ ਕੇ ਗਏ, ਮਾਣ ਵਧਾ ਕੇ ਗਏ। ਮਤਲਬ ਜਿਹੜੇ ਸਾਡੇ ਬਜ਼ੁਰਗ ਨੇ, ਜਿਹੜੇ ਸਾਡੇ ਵੱਡੇ ਨੇ ਨਾ, ਸਾਡਾ ਹੌਸਲਾ ਹੀ ਵਧਾ ਸਕਦੇ ਨੇ ਕਿ ਤੁਸੀਂ ਇੱਕ ਚੀਜ਼ ਵੱਲ ਤੁਰੇ ਹੋ, ਚਲੋ ਠੀਕ ਹੈ, ਕੋਈ ਗੱਲ ਨਹੀਂ, ਵੀ ਅਸੀਂ ਤੁਹਾਡੇ ਨਾਲ ਹਾਂ, ਵੀ ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਏ ਤਾਂ ਦੱਸਿਓ।
ਫਿਰ ਮੇਰੇ ਦਿਮਾਗ 'ਚ ਚੀਜ਼ ਆਈ ਵੀ ਹੁਣ ਇਸ ਚੀਜ਼ ਦਾ ਵੀ ਇਸ਼ੂ ਬਣੇਗਾ ਕਿ ਸਰਪੰਚ ਸਾਹਿਬ ਉੱਥੇ ਗਿਆ ਵੀ ਸ਼ਾਇਦ ਵੀ ਵੋਟਾਂ ਵਾਸਤੇ ਗਏ ਹੋਣਗੇ, ਵੀ ਮੁੰਡੇ ਜੁੜੇ ਹੋਏ ਨੇ ਜਿੰਮ 'ਚ, ਮੁੰਡੇ ਆਉਂਦੇ ਨੇ, ਜਾਂ ਪ੍ਰਮੋਸ਼ਨ ਜਾਂ ਪ੍ਰਮੋਟ ਜਾਂ ਇਸ ਚੀਜ਼ 'ਚ ਵੀ ਮਤਲਬ ਮੈਨੂੰ ਨੈਗੇਟਿਵ ਦਿਖਾਣਗੇ। ਮਤਲਬ ਗੱਲਾਂ ਜਿਨ੍ਹਾਂ ਨੇ ਪਹਿਲਾਂ ਕਰ ਲਈਆਂ ਉਹ ਬਾਅਦ 'ਚ ਵੀ ਕਰਨਗੇ, ਇੱਕ ਸੌ ਇੱਕ ਪਰਸੈਂਟ ਕਰਨਗੇ। ਅਤੇ ਫਿਲਹਾਲ ਮੈਂ ਉਹਨਾਂ ਗੱਲਾਂ ਦਾ ਜਵਾਬ ਦੇਣ ਲਈ ਨਹੀਂ ਆਇਆ, ਮੈਂ ਉਹਨਾਂ ਗੱਲਾਂ ਨੂੰ ਕਲੀਅਰ ਕਰਨ ਆਇਆ ਤੁਹਾਡੇ ਕੋਲ ਕਿ ਮੇਰੀ ਮਨਸ਼ਾ ਇੱਦਾਂ ਦੀ ਕੋਈ ਨਹੀਂ ਹੈਗੀ, ਠੀਕ ਹੈ। ਐਂਡ the point 'ਤੇ ਅਸੀਂ ਖੁਦ ਦਾ ਕਰਕੇ ਖਾਣਾ। ਹੁਣ ਹੁੰਦਾ ਕੀ ਹੈ ਕਿ ਅੱਜ ਸਾਡੀ ਜ਼ਿੰਦਗੀ ਕਿੱਦਾਂ ਦੀ ਹੋ ਗਈ, ਜਿੱਦਾਂ ਰੀਲਾਂ ਚੱਲਦੀਆਂ ਨੇ ਨਾ ਇੰਸਟਾਗ੍ਰਾਮ ਦੇ ਉੱਤੇ, ਇਮੋਸ਼ਨਲੈਸ ਹੋ ਗਏ ਹਾਂ ਅਸੀਂ। ਇਮੋਸ਼ਨਲੈਸ ਕਿੱਦਾਂ ਹੋ ਗਏ ਹਾਂ? ਇੱਕ ਰੀਲ ਆਉਂਦੀ ਹੈ ਜਿਹਦੇ ਵਿੱਚ ਇੱਕ ਮੁੰਡਾ ਟੀਕਾ ਲਾ ਕੇ ਮਰਿਆ ਹੁੰਦਾ ਅਤੇ ਉਹਦੀ ਵੀਡੀਓ ਬਣਦੀ ਹੁੰਦੀ ਹੈ, ਅਤੇ ਆਪਾਂ ਵੀਡੀਓ ਦੇਖ ਕੇ ਕਹਿੰਦੇ ਹਾਂ ਕੀ ਹਾਲ ਹੋ ਗਿਆ ਪੰਜਾਬ ਦਾ, ਉਹ ਇਹ ਇਹ ਕੁਛ ਤਾਂ ਹੈ ਨਹੀਂ ਸੀਗਾ, ਇੱਦਾਂ ਦਾ ਤਾਂ ਕੁਛ ਹੈ ਨਹੀਂ ਸੀਗਾ। ਫਿਰ ਆਪਾਂ ਇੰਨੇ 'ਚ ਦੇਖ ਕੇ ਰੀਲ ਸਕਰੋਲ ਕਰ ਦਿੰਦੇ ਹਾਂ, ਉਨੇ ਚਿਰ ਨੂੰ ਅੱਗੇ ਆ ਜਾਂਦੀ ਨੱਚਣ ਗਾਉਣ ਵਾਲੀ, ਤਾਂ ਉਸੇ ਨਾਲ ਦੀ ਨਾਲ ਸਾਡਾ ਮੂਡ ਸਵਿੰਗ ਹੋ ਕੇ ਸਾਡਾ ਮੂਡ ਉੱਦਾਂ ਦਾ ਹੋ ਜਾਂਦਾ ਵੀ ਹਾਂ ਸਟੈਪ ਬੜੇ ਘੈਂਟ ਨੇ। ਸਕਰੋਲ ਕਰਦੇ ਹਾਂ, ਅਗਲੀ ਵੀਡੀਓ ਆ ਜਾਂਦੀ ਹਾਸੇ ਵਾਲੀ, ਉੱਥੇ ਹੀ ਹੱਸਣ ਲੱਗ ਜਾਂਦੇ ਹਾਂ। ਮਤਲਬ ਕਿ ਅਸੀਂ ਅਸੀਂ ਐਡੇ ਇਮੋਸ਼ਨਲੈਸ ਹੋ ਗਏ ਹਾਂ ਕਿ ਅਸੀਂ ਕਿਸੇ ਵੀ ਚੀਜ਼ 'ਤੇ ਇੱਕ ਟਾਈਮ ਲਈ ਪ੍ਰਤੀ ਪ੍ਰਤੀਕਿਰਿਆ ਨਹੀਂ ਦੇ ਕੇ ਟਿਕਾ ਸਕਦੇ, ਅਸੀਂ ਇੱਦਾਂ ਚੇਂਜ ਹੁੰਦੇ ਹਾਂ। ਤਾਂ ਉਹਨਾਂ ਚੀਜ਼ਾਂ ਦਾ ਕੀ ਫਾਇਦਾ? ਹੁਣ ਇੱਕ ਵਾਰ ਤਾਂ ਅਸੀਂ ਕਹਿ ਤਾ ਓ ਹੋ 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 ਬਹੁਤ ਮਾੜਾ ਹੋਇਆ, ਫਿਰ ਉਹਦੇ ਨਾਲ ਹੋ ਕੀ ਗਿਆ, ਅਸੀਂ ਕੀ ਕਰ ਲਿਆ? ਜਿਹਦੀ ਵੀਡੀਓ ਬਣਦੀ ਪਈ ਹੈ ਉਹ ਵੀ ਆਪਣੇ ਵਰਗਾ ਹੀ ਹੈ, ਜਿਹਦੀ ਵੀਡੀਓ ਦੇ ਵਿੱਚ ਟੀਕਾ ਲੱਗ ਕੇ ਪਿਆ ਉਹ ਵੀ ਆਪਣੇ ਵਰਗਾ ਹੀ ਹੈ, ਉਹਦਾ ਵੀ ਉੱਦਾਂ ਹੀ ਪਰਿਵਾਰ ਹੈ, ਉੱਦਾਂ ਹੀ ਮਾਂ ਪਿਓ ਨੇ, ਕੀ ਪਤਾ ਉਹ ਕਿੰਨੇ ਦੁਖੀ ਹੋਣ, ਉਹਦੇ ਮਾਂ ਪਿਓ ਕਿੰਨੇ ਦੁਖੀ ਹੋਣ, ਹੈ ਨਾ। ਉਹ ਆਪਣੀ ਲਾਈਫ ਤੋਂ ਜਵਾਕ ਪਾਲਦੇ ਹਾਂ, ਮੈਂ ਆਪਣੇ ਬੱਚੇ ਦੀ ਪਰਵਰਿਸ਼ ਕਰਦਾ ਪਿਆ, ਇਹ ਸੋਚ ਕੇ ਕਰਨਾ ਪਿਆ ਕਿ ਕੱਲ੍ਹ ਨੂੰ ਵੱਡਾ ਹੋਏਗਾ, ਜਦੋਂ ਇਹ ਵੱਡਾ ਹੋਏਗਾ ਤਾਂ ਉਸ ਟਾਈਮ ਤੱਕ ਮੈਂ ਡਾਊਨ ਹੋ ਜਾਵਾਂਗਾ, ਤਾਂ ਮੇਰੀ ਇਹ ਪਰਵਰਿਸ਼ ਵਧੀਆ ਕਰੇਗਾ, ਇਹ ਮੈਨੂੰ ਸਾਂਭੇਗਾ। ਅੱਜ ਮੈਂ ਇਹਨੂੰ ਸਾਂਭਦਾ, ਕੱਲ੍ਹ ਇਹ ਮੈਨੂੰ ਸਾਂਭੇਗਾ। ਦੁਨੀਆਂਦਾਰੀ ਤਾਂ ਇਹੀ ਹੈ, ਠੀਕ ਹੈ। ਪਰ ਜਿਹਨੂੰ ਪਾਲਿਆ, ਪੜ੍ਹਾਇਆ, ਐਡਾ ਕਰਿਆ, ਉਹ ਟੀਕਾ ਲੱਗ ਕੇ ਪਿਆ ਹੋਇਆ ਅਤੇ ਉਹਦੇ ਮਾਂ ਪਿਓ ਦੀ ਹਾਲਤ ਕੀ ਹੋਏਗੀ, ਹੈ ਨਾ। ਹੁਣ ਇੱਕ ਸਵਾਲ ਦਾ ਜਵਾਬ ਇਹ ਮੈਂ ਦੇ ਦੇਣਾ, ਕਈ ਕਹਿੰ ਇਹ ਵੀ ਸੁਣਿਆ ਵੀ ਤੈਨੂੰ ਕੀ ਲੋੜ ਪਈ, ਵੀ ਹੁਣ ਤੂੰ ਇਹ ਕਿਉਂ ਕਰਿਆ, ਇਹ ਤਾਂ ਬਹੁਤ ਟਾਈਮ ਤੋਂ ਹੈ, ਤੂੰ ਹੁਣ ਕਿਉਂ ਕਰਿਆ? ਹੁਣ ਕਰਨ ਦਾ ਕਾਰਨ ਇਹ ਹੈ ਕਿ ਮੈਂ ਇੱਕ ਇੰਸੀਡੈਂਟ ਦੇਖਿਆ ਸੀਗਾ। ਮੈਂ ਅਜੇ ਤੱਕ ਸਿਰਫ ਇੰਨਾ ਵੇਖਿਆ ਸੀ ਕਿ ਚਿੱਟੇ ਨਾਲ ਬੰਦਾ ਐਂਡ 'ਤੇ ਮਰ ਜਾਂਦਾ ਹੈ, ਵੀ ਚਿੱਟੇ ਦਾ ਨਸ਼ਾ ਜਾਂ ਮੈਡੀਕਲ ਨਸ਼ਾ ਇੰਨਾ ਮਾੜਾ ਕਿ ਬੰਦੇ ਦਾ ਅੰਤ ਹੋ ਜਾਂਦਾ ਉਸ ਚੀਜ਼ 'ਚ। ਮੈਂ ਇੱਕ ਇੰਸੀਡੈਂਟ ਦੇਖਿਆ ਸੀਗਾ ਕਿ ਮ- ਪਰ ਮੈਂ ਅੱਜ ਤੱਕ ਬੰਦਾ ਇਹ ਨਹੀਂ ਸੀ, ਨਸ਼ੇ ਵਾਲਾ ਬੰਦਾ ਮੈਂ ਦੇਖਿਆ ਨਹੀਂ ਸੀ ਵੀ ਉਹ ਰਿਐਕਟ ਕੀ ਕਰਦਾ, ਉਹਦੇ ਐਕਸ਼ਨ ਕੀ ਹੁੰਦੇ ਨੇ, ਉਹਦੇ ਰੰਗ ਢੰਗ ਕੀ ਹੁੰਦੇ ਨੇ। ਉਹ ਮੈਂ ਬੰਦਾ ਦੇਖ ਲਿਆ, ਜਦ ਕਿ ਮੈਂ ਜਦੋਂ ਨੂੰ ਅੱਖਾਂ ਆਪਣੀ ਅੱਖਾਂ ਨਾਲ ਦੇਖਿਆ ਤਾਂ ਮੈਂ ਸੋਚਿਆ, ਮੈਂ ਕਿਹਾ ਇਹਨੇ ਸੱਚੀ ਚਿੱਟਾ ਪੀਤਾ, ਇਹਨੇ ਸੱਚੀ ਪੇਪਰ ਲਾਇਆ। ਉਹ ਬੰਦਾ ਖੜ੍ਹਾ ਖੜ੍ਹਾ ਮਤਲਬ ਬੋਡੀ ਉਹਦੀ ਐਨ ਬਲੋਕ ਹੋ ਜਾਂਦੀ ਸੀ ਅਤੇ ਡਿੱਗ ਜਾਂਦਾ ਸੀਗਾ ਸਿੱਧਾ, ਬਿਲਕੁਲ ਸਟਰੇਟ। ਉਹ ਉੱਠਦਾ ਸੀਗਾ, ਦੋ ਸਟੈਪ ਚੱਲਦਾ ਸੀਗਾ, ਉਹ ਫਿਰ ਡਿੱਗ ਜਾਂਦਾ ਸੀ। ਉਹ ਹੱਥ ਵੀ ਨਹੀਂ ਸੀ ਲਾਉਂਦਾ, ਅੱਗੇ ਡਿੱਗਣ ਲੱਗਿਆ ਸਿੱਧਾ ਉਹਦਾ ਮੂੰਹ ਵੱਜਦਾ ਸੀਗਾ।
ਉਹਨੂੰ ਮੈਂ ਜਦੋਂ ਤੱਕ ਮੈਂ ਦੇਖੀ ਗਿਆ ਨਾ, ਉਹ ਐਂ ਹੀ ਡਿੱਗਦਾ ਗਿਆ। ਜਦੋਂ ਤੱਕ ਮੇਰੀਆਂ ਅੱਖਾਂ ਤੋਂ ਉਹ ਗਲੀਆਂ ਤੋਂ ਇੱਧਰ ਉੱਧਰ ਨਹੀਂ, ਮੈਂ ਉਹਨੂੰ ਦੇਖੀ ਗਿਆ। ਉਹਦੇ ਦੇਖਦੇ ਦੇਖਦੇ ਬੁੱਲ ਸੁੱਜ ਗਏ, ਨੱਕ ਸੁੱਜ ਗਿਆ। ਯਾਰ ਐਡੀ ਮਾੜੀ ਚੀਜ਼ ਇਹ, ਇੰਨੀ ਮਾੜੀ ਚੀਜ਼ ਹੈ ਕਿ ਬੰਦੇ ਨੂੰ ਸੁੱਧ ਬੁੱਧ ਨਹੀਂ। ਅਸੀਂ ਅੱਜ ਘਰੋਂ ਤਿਆਰ ਹੁੰਦੇ ਹਾਂ ਜਾਂ ਅਸੀਂ ਅੱਜ ਅਸੀਂ ਉਰੇ ਆਏ ਹਾਂ, ਮੈਂ ਇਹਨੂੰ ਚੱਕਿਆ ਵੀਡੀਓ ਬਣਾਉਣ ਲਈ, ਇਹ ਵੀ ਤਿਆਰ ਹੋ ਕੇ ਆਇਆ, ਇਹਨੇ ਪਟਕਾ ਪਟਕਾ ਬੰਨਿਆ, ਟੀ-ਸ਼ਰਟ ਪਾਈ, ਉਹ ਵੀ ਕਹਿੰਦਾ ਪਾਪਾ ਵੀਡੀਓ ਬਣਨੀ ਹੈ, ਮੈਂ ਬੂਟ ਪਾ ਲਾ, ਮੈਂ ਕਿਹਾ ਪਾ ਲੈ। ਵੀ ਜਦੋਂ ਘਰੋਂ ਕਿਤੇ ਵੀ ਜਾਂਦੇ ਹਾਂ, ਅਸੀਂ ਕਿੰਨੇ ਤਿਆਰ ਹੋ ਕੇ ਜਾਂਦੇ ਹਾਂ, ਆਪਣੇ ਆਪ ਦੀ ਟੋਰ ਕੱਢ ਕੇ ਜਾਂਦੇ ਹਾਂ ਯਾਰ, ਵੀ ਵੀ ਸਾਨੂੰ ਦੇਖਣ ਵਾਲਾ ਇਹ ਨਾ ਕਹੇ ਵੀ ਯਾਰ ਕਿਵੇਂ ਦੇ ਕੱਪੜੇ ਪਾਏ ਨੇ, ਕਿਵੇਂ ਆ। ਆਪਣਾ ਮਤਲਬ ਆਪਾਂ ਸਟੈਂਡਰਡ ਮੇਨਟੇਨ ਰੱਖਦੇ ਹਾਂ ਆਪਾਂ, ਕੋਈ ਆਪਾਂ ਗਲਤ ਹਰਕਤ ਨਹੀਂ ਕਰਦੇ, ਕੋਈ ਆਪਾਂ ਗਲਤ ਗੱਲ ਨਹੀਂ ਕਰਦੇ ਲੋਕਾਂ ਦੇ ਵਿੱਚ ਜਾ ਕੇ। ਇੱਕ ਉਹ ਬੰਦਾ ਜਿਹਨੂੰ ਸਾਰਾ ਬਾਜ਼ਾਰ ਦੇਖੀ ਜਾਂਦਾ ਡਿੱਗਦੇ ਨੂੰ, ਠੀਕ ਹੈ, ਅਤੇ ਉੱਤੋਂ ਲੋਕੀ ਉਹਨੂੰ ਗਾਲਾਂ ਵੀ ਕੱਢਦੇ ਪਏ ਨੇ, ਉਹਨੂੰ ਮਾੜਾ ਵੀ ਬੋਲ ਰਹੇ, ਉਹਨੂੰ ਸੱਟਾਂ ਵੀ ਖਾ ਰਿਹਾ, ਡਿੱਗਦਾ ਵੀ ਜਾ ਰਿਹਾ। ਵੀ ਮਤਲਬ ਕਹਿਣ ਦਾ ਪੁਆਇੰਟ ਇਹ ਆ ਕਿ ਉਹਨੇ ਕੱਢਿਆ ਕਢਾਇਆ ਤਾਂ ਕੁਛ ਨਹੀਂ ਨਾ ਉਸ ਚੀਜ਼ 'ਚੋਂ। ਅੰਤ ਕੀ ਹੈ, ਉਹ ਮਰਨਾ ਹੀ ਮਰਨਾ ਉਹਨੇ। ਇੱਕ ਦਿਨ ਡੋਜ਼ ਹੈਵੀ ਹੋ ਜਾਣੀ ਹੈ, ਉਹ ਤੋਂ ਚੱਲੀ ਨਹੀਂ ਜਾਣੀ, ਉਹਨੇ ਮਰ ਜਾਣਾ। ਚਲੋ ਆਪਾਂ ਮੁੱਦੇ ਦੀ ਗੱਲ ਤੇ ਉਹਨਾਂ ਵੀਡੀਓ ਵੀਡੀਓ ਲੰਬੀ ਨਹੀਂ ਕਰਦੇ ਆਪਾਂ, ਜਿਹੜੀ ਮੇਨ ਪੁਆਇੰਟ ਲਈ ਅੱਜ ਵੀਡੀਓ ਬਣਾਉਣ ਲੱਗੇ ਹਾਂ। ਮੇਨ ਪੁਆਇੰਟ ਇਹ ਹੈ ਕਿ ਅਸੀਂ ਦੁਕਾਨ ਦੇ ਉੱਤੇ ਉਹੀ ਚੀਜ਼ ਵਿਕਦੀ ਹੁੰਦੀ ਏ ਜਿਹੜੀ ਚੀਜ਼ ਦੇ ਖਰੀਦਦਾਰ ਹੋਣ, ਠੀਕ ਹੈ। ਜਿਹੜੀ ਚੀਜ਼ ਦੇ ਖਰੀਦਦਾਰ ਨਹੀਂ ਹੋਣਗੇ ਨਾ, ਉਹ ਦੁਕਾਨਦਾਰ ਕਦੀ ਚੀਜ਼ ਨਹੀਂ ਰੱਖੇਗਾ। ਕਹਿਣ ਦਾ ਭਾਵ ਕਿ ਅਸੀਂ ਸਰਕਾਰਾਂ ਨੂੰ ਦੋਸ਼ ਨਾ ਦਈਏ ਕਿ ਨਸ਼ਾ ਵਿਕਾਉਂਦੀਆਂ, ਨਸ਼ਾ ਵਿਕਾਉਂਦੀਆਂ, ਨਸ਼ਾ ਵਿਕਾਉਂਦੀਆਂ ਨੇ, ਉਹਨਾਂ ਉਹ ਤਾਂ ਚੱਲਦਾ ਆ ਰਿਹਾ। ਜੇ ਉਹਨਾਂ ਨੇ ਰੋਕਣਾ ਹੀ ਹੁੰਦਾ ਤਾਂ ਉਹ ਵਿਕਾਣਾ ਨਹੀਂ ਸੀ ਉਹਨਾਂ ਨੇ, ਠੀਕ ਹੈ। ਇਹ ਚੀਜ਼ ਸ਼ੁਰੂ ਨਹੀਂ ਸ਼ੁਰੂ ਸ਼ੁਰੂ ਨਹੀਂ ਸੀ ਹੋਣੀ ਜੇ ਖਤਮ ਕਰਨੀ ਸੀਗੀ। ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਇਹ ਕਰ ਸਕਦੇ ਹਾਂ ਕਿ ਜਿਹੜੇ ਅੱਜ ਐਡਿਕਟਡ ਨੇ, ਜੋ ਲੱਗੇ ਹੋਏ ਨੇ, ਉਹਨਾਂ ਨੂੰ ਤਾਂ ਮੋੜਦੇ ਹਾਂ ਵਾਪਸ। ਮੁੜ ਜਾਣਗੇ ਠੀਕ ਹੈ, ਨਹੀਂ ਮੁੜਨਗੇ ਤਾਂ ਮਰਨਗੇ। ਮੁੜ ਗਏ ਠੀਕ ਹੈ, ਨਹੀਂ ਮੁੜ ਗਏ ਤਾਂ ਮਰਨਗੇ। ਉਹ ਵੀ ਦੇਖਦੇ ਵੀ ਹੋਣਗੇ, ਅੱਵਲ ਤਾਂ ਉਹ ਤਾਂ ਨਹੀਂ ਦੇਖਦੇ ਹੋਣਗੇ ਵੀਡੀਓ, ਉਹਨਾਂ ਨੂੰ ਕੀ ਲੋੜ, ਉਹਨਾਂ ਦੇ ਕੰਮ ਦੀ ਨਹੀਂ ਇਹ। ਕਿਉਂਕਿ ਫਲੈਕਸਾਂ ਵੀ ਪਾੜ ਗਈਆਂ ਮੇਰੀਆਂ ਪਿੰਡ 'ਚ, ਮੇਰੀਆਂ ਫਲੈਕਸਾਂ ਵੀ ਪਾੜਤੀਆਂ, ਠੀਕ ਹੈ। ਇੱਕ ਇਸ ਪਿੰਡ 'ਚ ਵੀ ਪਾਟੀਆਂ ਨੇ, ਇੱਕ ਦੋ ਪਿੰਡ 'ਚ ਹੋਰ ਵੀ ਪਾਟੀਆਂ ਨੇ। ਹੁਣ ਮੈਂ ਨਹੀਂ ਕਹਿ ਸਕਦਾ ਵੀ ਕਿੰਨੇ ਉਹ ਪਾੜੀਆਂ, ਉਹਨਾਂ 'ਤੇ ਜ਼ੋਰ ਚੱਲਿਆ ਕਿਸੇ ਦਾ, ਉਹਨਾਂ ਨਾਲ ਉਹਦੇ ਨਾਲ ਕੀ ਹੋ ਜਾਏਗਾ? ਜੇ ਤਾਂ ਕਿਸੇ ਸੂਝਵਾਨ ਨੇ ਪਾੜੀਆਂ ਨੇ, ਫਿਰ ਤਾਂ ਸਲੂਟ ਹੈ ਉਹਨੂੰ ਕਿ ਭਰਾਵਾ ਤੂੰ ਬਹੁਤ ਵਧੀਆ ਕੰਮ ਕੀਤਾ, ਕਿ ਜਿਹਦੇ ਵਿੱਚ ਆਪਾਂ ਮੇਨ ਲਿਖ ਕੇ ਲਾਇਆ ਹੋਇਆ ਸੀਗਾ ਕਿ ਆਓ ਤੇ ਨਸ਼ਾ ਛੱਡੋ, ਉਹਨੇ ਉਹ ਵੀ ਪਾੜਤੀ, ਪਤਾ ਨਹੀਂ ਕਿਉਂ ਚੁੱਭੀ। ਦਸ ਗਿਆਰਾਂ ਫੁੱਟ 'ਤੇ ਲੱਗੀ ਹੋਈ ਇੱਕ ਫਲੈਕਸ ਪਾੜ ਦਿੱਤੀ ਚੱਕ ਕੇ, ਪੌੜੀ ਲਾ ਕੇ ਸਪੈਸ਼ਲ। ਹੋਰ ਪਿੰਡਾਂ ਦੇ ਜਿਹੜੇ ਨੀਵੀਆਂ ਲਾਈਆਂ ਸੀਗੀਆਂ, ਉਹ ਤਾਂ ਚਲੋ ਪਟਣੀਆਂ ਪਟਣੀਆਂ ਸੀਗੀਆਂ। ਚਲੋ ਬੈਕ ਟੂ ਟੋਪਿਕ, ਆਪਾਂ ਉੱਥੇ ਆਉਂਦੇ ਹਾਂ ਕਿ ਦੁਕਾਨ 'ਤੇ ਉਹੀ ਚੀਜ਼ ਵਿਕਦੀ ਏ ਜਿਹੜੀ ਚੀਜ਼ ਲੈਣ ਵਾਲਾ ਗਾਹਕ ਹੈਗਾ, ਦੁਕਾਨਦਾਰ ਨੇ ਉਹ ਰੱਖਣੀ ਹੈ। ਅਸੀਂ ਜੇ ਗਾਹਕ ਹੀ ਨਾ ਬਣੀਏ ਚਿੱਟੇ ਦੇ, ਹੁਣ ਗਾਹਕ ਕਿੰਨਾ ਨੇ ਬਣਨਾ? ਮੈਂ ਤਾਂ ਬਣਦਾ ਨਹੀਂ, ਕਿਉਂਕਿ ਮੈਨੂੰ ਮੇਰੀ ਸਿਹਤ ਪਿਆਰੀ ਹੈ। ਮੈਨੂੰ ਪਤਾ ਮੇਰੇ ਵਾਸਤੇ ਦੁੱਧ ਚੰਗਾ ਜਾਂ ਬੀੜੀ ਚੰਗੀ ਹੈ ਜਾਂ ਸ਼ਰਾਬ ਚੰਗੀ ਹੈ। ਮੈਨੂੰ ਆਪਣੇ ਨੁਕਸਾਨ ਦਾ, ਚੰਗੇ ਮਾੜੇ ਦਾ ਪਤਾ, ਠੀਕ ਹੈ। ਹੁਣ ਵਿਗੜਨਾ ਕਿੰਨਾ ਨੇ ਆ? ਇੱਕ ਮਿੰਟ, ਤੈਨੂੰ ਗੁਰਦਾਸ ਕਿੰਨਾ ਟਾਈਮ ਹੋ ਗਿਆ ਜਿੰਮ 'ਚ ਆਉਂਦੇ ਨੂੰ?
ਮੈਨੂੰ ਦੋ ਸਾਲ ਜੀ।
ਉੱਚੀ ਬੋਲ।
ਦੋ ਸਾਲ ਹੋ ਗਏ ਜੀ ਮੈਨੂੰ।
ਦੋ ਸਾਲ। ਅੱਛਾ, ਸ਼ਰਾਬ ਚੰਗੀ ਹੈ ਜਾਂ ਦੁੱਧ?
ਦੁੱਧ ਜੀ।
ਓਕੇ। ਸਰੀਰ ਨੂੰ ਨੁਕਸਾਨ ਕਿਹੜੀ ਚੀਜ਼ ਕਰਦੀ ਹੈ, ਨਸ਼ਾ ਕਿ ਦੁੱਧ?
ਨਸ਼ਾ ਜੀ।
ਨਸ਼ਾ। ਤੇਰੀ ਕਿੰਨੀ ਉਮਰ ਹੈ ਤਾਜ?
ਸੱਤ।
ਇਹ ਸੱਤ ਸਾਲ ਦਾ ਬੇਟਾ ਤੇ ਨੌਂ ਸਾਲ ਦਾ, ਦਸਵਾਂ ਸਾਲ ਲੱਗਣਾ, ਤੇ ਤੇਰੀ ਗੁਰਸ਼ਾਨ ਚੌਦਾਂ ਸਾਲ ਆ, ਹਨਾ?
ਹਾਂਜੀ।
ਇਹਦੀ ਚੌਦਾਂ ਸਾਲ ਉਮਰ ਹੈ। ਜੇ ਅਸੀਂ ਸਟਾਰਟਿੰਗ ਦੇ ਵਿੱਚ ਹੀ ਇਹਨਾਂ ਦੇ ਦਿਮਾਗ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਾ ਦਈਏ ਕਿ ਤੁਹਾਡੇ ਤੁਹਾਡੇ ਲਈ ਫਾਇਦਾ ਕੀ, ਤੁਹਾਡੇ ਲਈ ਨੁਕਸਾਨ ਕੀ ਹੈ, ਕਦੀ ਗਲਤ ਨਹੀਂ ਹੋਣਗੇ। ਅੱਜ ਮੇਰੇ ਮੁੰਡਾ ਧੱਕੇ ਨਾਲ ਆਇਆ, ਕਹਿੰਦਾ ਪਾਪਾ ਮੈਂ ਜਿੰਮ ਜਾਣਾ, ਮੈਂ ਜਿੰਮ ਜਾਣਾ। ਠੀਕ ਹੈ, ਮੈਨੂੰ ਵਧੀਆ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ ਕਿ ਕਮ ਸੇ ਕਮ ਉਹ ਇਹ ਕਹਿੰਦਾ ਮੈਂ ਜਿੰਮ ਜਾਣਾ। ਵੱਡਾ ਹੋ ਕੇ ਇਹ ਤਾਂ ਨਹੀਂ ਕਹੇਗਾ ਕਿ ਮੈਂ ਠੇਕੇ 'ਤੇ ਜਾਣਾ, ਜਾਂ ਵੱਡਾ ਹੋ ਕੇ ਇਹ ਤਾਂ ਨਹੀਂ ਬਈ ਸੰਗੀ ਸਾਥੀਆਂ ਦੇ ਨਾਲ ਕਿਤੇ ਖੁੰਝੇ ਦੇ ਵਿੱਚ ਬਹਿ ਕੇ ਸਿਗਰਟਾਂ ਪੀਂਦਾ ਹੋਏਗਾ ਜਾਂ ਪੱਤੇ ਲਾਉਂਦਾ ਹੋਏਗਾ ਜਾਂ ਪੰਨੀਆਂ ਲਾਉਂਦਾ ਹੋਏਗਾ। ਇਸ ਚੀਜ਼ 'ਤੇ ਮੈਨੂੰ ਖੁਸ਼ੀ ਹੈ ਨਾ। ਅੱਗੋਂ ਇਹਦੀ ਕਿਸਮਤ, ਪਰ ਜੋ ਮੇਰੇ ਹੱਥ 'ਚ, ਜੋ ਤੁਹਾਡੇ ਹੱਥ ਦੇ ਵਿੱਚ, ਉਹ ਤਾਂ ਆਪਾਂ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ? ਤੁਹਾਡੇ ਜਿੰਨੇ ਬੱਚੇ ਨੇ ਦਸ ਤੋਂ ਲੈ ਕੇ ਪੰਦਰਾਂ ਸਾਲ ਤੱਕ, ਠੀਕ ਹੈ, ਤੁਸੀਂ ਆਪਣੇ ਬੱਚਿਆਂ ਨੂੰ ਜਿੰਮ ਦੇ ਵਿੱਚ ਭੇਜੋ। ਜਿਹੜੀ ਜੇ ਤਾਂ ਵੀਡੀਓ ਬਾਹਰ ਜਾ ਰਹੀ, ਮੈਂ ਲੋਕੇਸ਼ਨ ਦੱਸ ਦੇਣਾ, ਪਿੰਡ Jakhepal, Sunam road, near petrol pump ਦੇ ਉੱਤੇ ਬਲੈਕ ਹੈਮਰ ਜਿੰਮ ਏ। ਚੌਦਾਂ ਸਾਲ ਤੋਂ, ਸੋਰੀ, ਦਸ ਸਾਲ ਤੋਂ ਪੰਦਰਾਂ ਸਾਲ ਦੇ ਬੱਚੇ ਤੱਕ ਦੀ ਜਿੰਮ ਫੀਸ ਫ੍ਰੀ ਹੈ, ਠੀਕ ਹੈ, ਕੋਈ ਉਹਦੇ ਚਾਰਜਸ ਨਹੀਂ ਹੈਗੇ। ਤੁਹਾਡੀ ਜ਼ਿੰਮੇਵਾਰੀ ਸਿਰਫ ਇੰਨੀ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਛੱਡ ਕੇ ਜਾਣਾ ਚਾਰ ਵਜੇ, ਚਾਰ ਵਜੇ ਤੋਂ ਲੈ ਕੇ ਸਾਢੇ ਪੰਜ ਜਾਂ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਆਪਾਂ ਟਾਈਮ ਰੱਖਾਂਗੇ ਬੱਚਿਆਂ ਦਾ, ਕਿਉਂਕਿ ਉਸ ਤੋਂ ਬਾਅਦ ਵੱਡੇ ਸਟੂਡੈਂਟ ਆ ਜਾਂਦੇ ਨੇ, ਉਹਦੇ ਵਿੱਚ ਕੀ ਹੁੰਦਾ ਕਿ ਉਹ ਵਰਕਆਊਟ ਲਾਉਂਦੇ ਨੇ, ਫਿਰ ਉਹ ਵੀ ਡਿਸਟਰਬ ਨਾ ਹੋਣ, ਹੈ ਨਾ? ਆਪਾਂ ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਸੋਚਣਾ। ਅਤੇ ਇਹਦੇ ਦੋ ਦੋ ਕਾਰਨ ਨੇ। ਇੱਕ ਤਾਂ ਚਾਰ ਵਜੇ ਤੋਂ ਛੇ ਵਜੇ ਤੱਕ ਇਹ ਹੁਣ ਹਮ ਉਮਰ ਨੇ ਸਾਰੇ, ਇੱਕ ਇੱਕ ਵਰਗੇ ਨੇ, ਤਾਂ ਜੋ ਇਹ ਇੱਕ ਦੂਜੇ ਨਾਲ ਫੀਲ ਕਰਨਗੇ ਨਾ, ਇਹ ਵੱਡਿਆਂ 'ਚ ਫੀਲ ਨਹੀਂ ਕਰ ਸਕਦੇ, ਠੀਕ ਹੈ। ਤਾਂ ਦੋ ਘੰਟੇ ਇਹਨਾਂ ਨੂੰ ਆਪਾਂ ਦੇਵਾਂਗੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ। ਮੇਰੇ ਹਿਸਾਬ ਨਾਲ ਢਾਈ ਤਿੰਨ ਵਜੇ ਜਾਂ ਸਾਢੇ ਤਿੰਨ ਵਜੇ ਬੱਚੇ ਸਕੂਲੋਂ ਆ ਜਾਂਦੇ ਨੇ। ਚਾਰ ਵਜੇ ਤੱਕ ਖਾ ਪੀ ਕੇ ਜਾਂ ਪੰਜ ਵਜੇ ਤੱਕ, ਸਾਢੇ ਚਾਰ ਵਜੇ ਤੱਕ ਖਾ ਪੀ ਕੇ ਆਰਾਮ ਨਾਲ ਜਿੰਮ 'ਚ ਆ ਸਕਦੇ ਨੇ। ਤੁਹਾਡੀ ਜ਼ਿੰਮੇਵਾਰੀ ਕੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਛੱਡ ਕੇ ਜਾਣਾ, ਲੈ ਕੇ ਜਾਣਾ। ਅਸੀਂ ਆਪਣੇ ਬੱਚਿਆਂ ਨੂੰ ਜ਼ਿੰਦਗੀ ਬੜੀ ਸੋਹਣੀ ਦੇ ਰਹੇ ਹਾਂ, ਕੋਈ ਇਹਤੇ ਸ਼ੱਕ ਨਹੀਂ, ਹਰੇਕ ਚਾਅ ਪੂਰਾ ਕਰਦੇ ਹੋ ਤੁਸੀਂ, ਲਗਜ਼ਰੀ ਲਾਈਫ ਦਿੱਤੀ ਹੋਈ ਹੈ। ਵਿਚਾਰੇ ਜੋ ਮਿਡਲ ਘਰਾਂ ਦੇ ਲੋਕ ਵੀ ਨੇ, ਮਿਡਲ ਘਰਾਂ ਦੇ ਸਾਡੇ ਵਰਗੇ, ਉਹਨਾਂ ਨੇ ਵੀ ਘਰਾਂ 'ਚ ਏਸੀ ਲਾ ਕੇ ਲਾਏ ਹੋਏ ਨੇ ਵੀ ਸਾਡੇ ਬੱਚੇ ਗਰਮੀ 'ਚ ਨਾ ਰਹਿਣ। ਪਰ ਸਿਰਫ ਇਹੀ ਸਹੂਲਤਾਂ ਉਹਨਾਂ ਦੀ ਜ਼ਿੰਦਗੀ ਨੂੰ ਜ਼ਰੂਰੀ ਨਹੀਂ ਹੈਗੀਆਂ, ਉਹਨਾਂ ਨੂੰ ਥੋੜ੍ਹੀ ਸਿਹਤ ਵੀ ਚਾਹੀਦੀ ਹੈ। ਜਿਵੇਂ ਦਾ ਸਮਾਂ ਚੱਲਦਾ ਪਿਆ, ਉਸ ਸਮੇਂ ਨੂੰ ਬਦਲਣਾ ਆਪਾਂ ਨੂੰ ਹੀ ਪੈਣਾ। ਉਹ ਕਿੱਦਾਂ ਬਦਲ ਸਕਦੇ ਹਾਂ? ਜੇ ਅਸੀਂ ਇਹਨਾਂ ਦੇ ਮਾਇੰਡ ਕਲੀਅਰ ਕਰਕੇ ਇਹਨਾਂ ਨੂੰ ਇੱਕ ਚੰਗੀ ਰਾਹ ਦੇ ਸਕਦੇ ਹਾਂ ਵੀ ਤੁਹਾਡੇ ਵਾਸਤੇ ਚੰਗੀ ਚੀਜ਼ ਸਿਹਤ ਜ਼ਰੂਰੀ, ਸਿਹਤ ਲਈ ਕਿਹੜੀਆਂ ਚੀਜ਼ਾਂ ਜ਼ਰੂਰੀ ਨੇ? Workout, gym, ground. ਜੇ ਤੁਸੀਂ ਜਿੰਮ 'ਚ ਨਹੀਂ ਭੇਜ ਸਕਦੇ ਆਪਣੇ ਬੱਚੇ ਨੂੰ ਇੱਕ ਘੰਟਾ, ਉੱਥੇ ਕਹਿ ਦੇ ਬੈਠਕਾਂ ਮਾਰ ਬਈ, ਡੰਡ ਮਾਰ, ਪੁਸ਼ਅਪ ਕਰ, ਠੀਕ ਹੈ, ਰਨਿੰਗ ਕਰ, ਰੇਸ ਲਾ। ਉਹਨੂੰ ਕਮ ਸੇ ਕਮ ਇੰਨਾ ਖਿਆਲ ਕਰਾਓ ਕਿ ਤੇਰੀ ਜ਼ਿੰਦਗੀ ਦੇ ਵਿੱਚ ਤੇਰੀ ਸਿਹਤ ਦੀ ਅਹਿਮੀਅਤ ਕੀ ਹੈ, ਅਤੇ ਫਿਰ ਕੰਪੇਅਰ ਕਰਾਓ ਉਹਦਾ ਇੱਕ ਅਦਰ ਕਿਸੇ ਬੰਦੇ ਨਾਲ ਜੋ ਡਰੱਗੀ ਹੈ, ਜੋ ਨਸ਼ੇ ਕਰਦਾ, ਉਹਦੀ ਸਿਹਤ ਦਿਖਾਓ ਅਤੇ ਆਪਣੇ ਬੱਚੇ ਦੀ ਸਿਹਤ ਰੱਖੋ। ਤੂੰ ਆਪਣੇ ਨਾਲ ਦੇਖ ਅਤੇ ਉਹਦੇ ਨਾਲ ਦੇਖ, ਤੁਹਾਡੇ ਦੋਵਾਂ 'ਚ ਕੀ ਡਿਫਰੈਂਸ ਹੈ।
ਇਹ ਚੀਜ਼ ਜੇ ਤੁਸੀਂ ਕਰ ਲੋਗੇ ਤਾਂ ਭਰਾਵੋ ਸਾਰਾ ਕੁਝ ਹੱਲ ਹੋ ਜਾਏਗਾ। ਨਹੀਂ ਤਾਂ ਰੀਲਾਂ ਵੇਖ ਕੇ ਹਾਏ ਹਾਏ ਕਰਨ ਦਾ ਕੋਈ ਮਤਲਬ ਨਹੀਂ, ਕੋਈ ਫਾਇਦਾ ਨਹੀਂ ਗਾ। ਕਿਸੇ ਨੂੰ ਧੱਕੇ ਨਾਲ ਘਰੇ ਜਾ ਕੇ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਜਿੰਨਾ ਕੁ ਅਸੀਂ ਕਰ ਸਕਦੇ ਸੀਗੇ, ਵਿਖਾਵਾ ਕਹਿਣਾ ਇਹ ਵੀ ਵਿਖਾਵਾ ਹੀ ਹੈ, ਗੱਲਾਂ ਕਰਨ ਵਾਲੇ ਨੂੰ ਮੌਕਾ ਹੋਰ ਦੇ ਦਿੰਦੇ ਹਾਂ, ਇਹ ਵੀ ਵਿਖਾਵਾ ਹੀ ਹੈ। ਮਾਰ ਲਓ ਚੀਕਾਂ ਜਿਹੜੀਆਂ ਮਾਰਨੀਆਂ ਨੇ, ਠੀਕ ਹੈ। ਅਸੀਂ ਆਪਣੇ ਬੱਚਿਆਂ ਨੂੰ ਸਿਹਤ ਦੇਣੀ ਹੈ, ਠੀਕ ਹੈ। ਆਉਣ ਵਾਲਾ ਟਾਈਮ ਸਾਡਾ, ਚਲੋ ਅੱਜ ਦੇ ਟਾਈਮ 'ਚ ਹੀ ਸਰਵਾਈਵ ਕਰੀ ਜਾਂਦੇ ਹਾਂ, ਜਿਵੇਂ ਵੀ ਮਤਲਬ ਔਖਾ ਸੌਖਾ ਕਰ ਰਹੇ ਹਾਂ। ਨਸ਼ਾ ਹੁਣ ਵੀ ਬਹੁਤ ਜ਼ਿਆਦਾ ਪੀਕ 'ਤੇ ਚੱਲ ਰਿਹਾ। ਅਸੀਂ ਹੁਣ ਵੀ ਡਰਦੇ ਹਾਂ ਰਾਤ ਰਾਤ ਨੂੰ ਕਿਤੇ ਜਾਣ ਆਉਣ ਲੱਗੇ ਵੀ ਯਾਰ ਕਿਤੇ ਕੋਈ ਇੱਧਰੋਂ ਉੱਧਰੋਂ ਨਿਕਲ ਕੇ ਸਾਡੇ ਕੋਈ ਸੱਟ ਫੇਟ ਨਾ ਮਾਰ ਜੇ। ਪਰ ਜਦੋਂ ਤੱਕ ਇਹਨਾਂ ਨੇ ਵੱਡੇ ਹੋਣਾ, ਜੇ ਰੋਕ ਨਾ ਕੀਤੀ ਤਾਂ ਇਹਨਾਂ ਦਾ ਘਰੋਂ ਨਿਕਲਣਾ ਔਖਾ ਹੋ ਜਾਏਗਾ। ਇਹਨਾਂ ਨੂੰ ਘਰੋਂ ਨਿਕਲਦਿਆਂ ਨੂੰ ਲੋਕੀ ਦੱਬ ਲੈਣ ਕਰਨਗੇ। ਇਹਨਾਂ ਕੋਲ ਦਸ ਰੁਪਈਏ ਨਹੀਂ ਕਿਸੇ ਨੇ ਛੱਡਣੇ ਜੇਬ ਦੇ ਵਿੱਚ। ਜੇ ਤੁਸੀਂ ਆਪਣੇ ਜਵਾਕ ਨੂੰ ਕਿਤੇ ਦੁਕਾਨ 'ਤੇ ਵੀ ਕੁਛ ਲੈਣ ਲਈ ਭੇਜੋਗੇ ਨਾ, ਤਾਂ ਇਹ ਨਹੀਂ ਪਤਾ ਰਾਹ ਦੇ ਵਿੱਚ ਕੋਈ ਹੱਥੋਂ ਹੱਥੀਂ ਖੋਹ ਕੇ ਇਹਨਾਂ ਕੋਲ ਪੈਸੇ ਲੈ ਜੇ ਤਾਂ ਕੁਝ ਸੱਟ ਮਾਰ ਜੇ ਇਹਨਾਂ ਦੇ। ਸੇਫ ਨਹੀਂ ਹੋਣਾ ਕੁਛ ਵੀ ਅੱਗੇ। ਤਾਂ ਕੋਸ਼ਿਸ਼ ਕਰੋ, ਜੇ ਤੁਸੀਂ ਆਪਣੇ ਬੱਚਿਆਂ ਲਈ ਨਹੀਂ ਕੁਝ ਕਰ ਸਕਦੇ ਤਾਂ ਫਿਰ ਆਪਾਂ ਆਪਣਾ ਟਾਰਗੇਟ ਹੀ ਕੀ ਹੈ? ਇੰਨਾ ਭੱਜੇ ਫਿਰਦੇ ਹਾਂ ਆਪਾਂ, ਕਮਾਈਆਂ ਕਰਦੇ ਹਾਂ, ਜੋੜ ਤੋੜ ਕਰਦੇ ਹਾਂ, ਠੱਗੀਆਂ ਮਾਰਦੇ ਹਾਂ, ਕਿੰਨਾ ਕੁਝ ਕਰਦੇ ਹਾਂ ਯਾਰ, ਆਪਣੇ ਬੱਚਿਆਂ ਲਈ ਮਾਰਦੇ ਹਾਂ ਨਾ, ਸਾਰਾ ਕੁਝ ਬੱਚਿਆਂ ਲਈ ਕਰਦੇ ਹਾਂ। ਅਤੇ ਜੇ ਸਾਡੇ ਬੱਚੇ ਸੇਫ ਨਾ ਰਹੇ ਤਾਂ ਅਸੀਂ ਕਰਨਾ ਕਿਹਦੇ ਲਈ ਕੀ ਹੈ? ਰੋਟੀ ਪਾਣੀ ਤਾਂ ਫਿਰ ਸਾਰੀ ਦੁਨੀਆ ਖਾ ਕੇ ਸੌਂਦੀ ਹੈ, ਭੁੱਖਾ ਤਾਂ ਫਿਰ ਕੋਈ ਵੀ ਨਹੀਂ ਸੌਂਦਾ, ਹੈ ਨਾ ਜੀ? ਤਾਂ ਮੇਰੀ ਇਹੀ ਬੇਨਤੀ ਹੈ ਤੁਹਾਡੇ ਸਾਰਿਆਂ ਅੱਗੇ ਹੱਥ ਬੰਨ੍ਹ ਕੇ, ਇੱਕ ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਨੂੰ ਕਿਸੇ ਲਾਈਕ ਦੀ ਨਹੀਂ ਜ਼ਰੂਰਤ, ਮੈਨੂੰ ਕਿਸੇ ਸਬਸਕ੍ਰਿਪਸ਼ਨ ਦੀ ਨਹੀਂ ਲੋੜ, ਠੀਕ ਹੈ, ਨਾ ਸਾਨੂੰ ਕਿਸੇ ਵਾਹ ਵਾਹ ਦੀ ਲੋੜ ਹੈ। ਬਸ ਇਹਨੂੰ ਸ਼ੇਅਰ ਕਰ ਦਿਓ ਕਿ ਜਿੱਥੋਂ ਤੱਕ ਇਹ ਜਾ ਸਕੇ ਕਮ ਸੇ ਕਮ ਉੱਥੋਂ ਤੱਕ ਇਹ ਵੀਡੀਓ ਪਹੁੰਚ ਕੇ ਨਾ ਮਾੜੀ ਮੋਟੀ ਦਿਮਾਗ 'ਚ ਇੱਕ ਚੀਜ਼ ਪਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਆਪਾਂ ਆਪਣੇ ਕੰਮਾਂ 'ਚ ਰੁਝੇਵਿਆਂ 'ਚ ਇੰਨੇ ਰੁੱਝ ਗਏ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਪਿਆ ਵੀ ਆਲੇ ਦੁਆਲੇ ਹੁੰਦਾ ਕੀ ਪਿਆ। ਆਪਣੀ ਜ਼ਿੰਦਗੀ 'ਚ ਇੰਨਾ ਅਸੀਂ ਬਿਜ਼ੀ ਹੋ ਗਏ ਹਾਂ, ਸਟਰੈਸ ਦੇ ਵਿੱਚ, ਟੈਨਸ਼ਨ ਦੇ ਵਿੱਚ, ਅਸੀਂ ਸਾਡੇ ਸੋਚ ਨਹੀਂ ਪਾ ਰਹੇ ਵੀ ਆਪਾਂ ਬੱਚਿਆਂ ਬਾਰੇ ਵੀ ਥੋੜ੍ਹਾ ਜਿਹਾ ਸੋਚ ਲਈਏ। ਇੱਕ ਹੋਰ ਮੇਰੀ ਅਪੀਲ, ਜਿੰਨੇ ਮੇਰੇ ਵੀਰ ਜਿੰਮ ਚਲਾਉਂਦੇ ਨੇ ਜਾਂ ਜਿਨ੍ਹਾਂ ਕੋਲ ਵੀ ਮਤਲਬ ਫਿਟਨੈਸ ਸੈਂਟਰ ਹੈਗੇ ਨੇ, ਮੇਰਾ ਭਰਾ ਇਹ ਚੀਜ਼ਾਂ ਕਰ ਲਓ, ਕੁਛ ਨਹੀਂ ਆਉਂਦਾ। ਆਪਾਂ ਸਾਰੀ ਉਮਰ ਹੀ ਕਮਾਉਣਾ ਹੈ, ਸਾਰੀ ਉਮਰ ਹੀ ਕਮਾਉਣਾ ਹੈ ਆਪਾਂ, ਠੀਕ ਹੈ। ਜਦੋਂ ਤੱਕ ਪਰਮਾਤਮਾ ਨੇ ਸਾਹ ਦਿੱਤੇ ਨੇ, ਸਾਡੀਆਂ ਲੱਤਾਂ ਬਾਹਾਂ ਚੱਲਦੀਆਂ ਨੇ, ਅਸੀਂ ਉਦੋਂ ਤੱਕ ਕਮਾਉਂਦੇ ਰਹਿਣਾ, ਅਸੀਂ ਕਦੀ ਨਹੀਂ ਬੈਠਣਾ, ਠੀਕ ਹੈ। ਚਾਹੇ ਅਸੀਂ ਕਰੋੜਾਂ ਦੇ ਮਾਲਕ ਵੀ ਹੋ ਜਾਂਗੇ ਨਾ, ਆਪਾਂ ਫਿਰ ਵੀ ਕੰਮ ਕਰਦੇ ਰਹਿਣਾ, ਆਪਾਂ ਬੈਠਾਂਗੇ ਨਹੀਂ। ਤਾਂ ਇਸ ਲੋਹੇ ਦਾ ਕੁਛ ਨਹੀਂ ਘਸਣਾ। ਜੇ ਇਸ ਲੋਹੇ ਦੇ ਨਾਲ ਕਿਸੇ ਜ਼ਿੰਦਗੀ ਸੂਤ ਆਉਂਦੀ ਹੈ ਤਾਂ ਕਰ ਦਿਓ। ਪੰਦਰਾਂ ਸਾਲਾਂ ਤੱਕ ਬੱਚਿਆਂ ਤੱਕ ਦੀ ਫੀਸ ਮਾਫ ਕਰ ਦਿਓ। ਜੇ ਕੋਈ ਡਰੱਗੀ ਬੰਦਾ, ਜੇ ਕੋਈ ਵਿਚਾਰਾ ਭੁੱਲਿਆ ਭਟਕਿਆ ਬੰਦਾ ਆਉਂਦਾ ਤਾਂ ਉਹਨੂੰ ਐਕਸੈਪਟ ਕਰੋ, ਉਹਨੂੰ ਬੁਲਾਓ, ਮਜ਼ਾਕ ਨਾ ਉਡਾਓ ਉਹਦਾ, ਠੀਕ ਹੈ। ਉਹ ਚੋੜ ਚੋੜ ਦੇ ਵਿੱਚ ਛੋਟੀ ਉਮਰ 'ਚ ਅਣਜਾਣਪੁਣੇ ਵਿੱਚ ਇਹਨਾਂ ਚੀਜ਼ਾਂ 'ਚ ਪੈ ਗਿਆ, ਹੁਣ ਉਹ ਨਿਕਲਣਾ ਚਾਹੁੰਦਾ ਤਾਂ ਆਪਾਂ ਉਹਨੂੰ ਕੱਢੀਏ, ਠੀਕ ਹੈ। ਅਤੇ ਹਾਂ ਵੀ ਤੁਸੀਂ ਜਿੰਮ ਕਰੋਗੇ ਵੱਡੇ ਹੋ ਗਏ?
ਹਾਂਜੀ।
ਜੇ ਜਿੰਮ ਨਾ ਹੋਈ ਫਿਰ ਗਰਾਊਂਡ ਦੀ?
ਹਾਂਜੀ।
ਹਾਂਜੀ, ਇਹ ਜੇ ਜਿਮ ਨਹੀਂ ਹੈਗੀ, ਆਪਾਂ ਗਰਾਊਂਡ ਦੀ ਐਕਸਰਸਾਈਜ਼ ਵੀ ਕਰ ਸਕਦੇ ਹਾਂ। ਕਿ ਤੁਹਾਡੇ ਆਲੇ ਦੁਆਲੇ ਕੋਈ ਗਰਾਊਂਡ ਹੈਗਾ, ਉੱਥੇ ਉਹਨੂੰ ਟਾਈਮ ਦੇ ਲਓ। ਜੇ ਜਿੰਮਾਂ ਦੂਰ ਪੈਂਦੀਆਂ ਨੇ ਤੁਹਾਨੂੰ, ਤੁਹਾਡਾ ਟਾਈਮ ਨਹੀਂ ਲੱਗਦਾ, ਘੰਟਾ ਡੇਢ ਕੱਢ ਲਓ ਆਪਣੇ ਬੱਚੇ ਵਾਸਤੇ ਅਤੇ ਏਸੀਆਂ 'ਚੋਂ ਬਾਹਰ ਕੱਢ ਕੇ ਕਮ ਸੇ ਕਮ ਮਿੱਟੀ ਵਿੱਚ ਖੇਡਣ ਦਿਓ। ਬਾਹਰ ਮਿੱਟੀ 'ਚ ਕੱਢੋ ਉਹਨਾਂ ਨੂੰ, ਖੇਡਣ ਦਿਓ, ਥੋੜ੍ਹੇ ਪੱਕੇ ਹੋਣ ਦਿਓ। ਠੀਕ ਹੈ, ਅਸੀਂ ਸੋਲ ਬਹੁਤ ਕਰ ਲਏ ਇਹਨਾਂ ਨੂੰ, ਇੰਨਾ ਸੋਲ ਕਰ ਲਿਆ, ਇਹਨਾਂ ਨੇ ਆਉਣ ਵਾਲਾ ਟਾਈਮ ਕਿਵੇਂ ਕੱਢਣਾ? ਧੱਕੇ ਮਾਂ ਪਿਓ ਨੇ ਬਥੇਰੇ ਖਾਧੇ ਹੋਣਗੇ ਆਪਣੇ ਟਾਈਮ 'ਚ, ਤੁਹਾਨੂੰ ਪਤਾ ਹੀ ਏ। ਜੇ ਉਹ ਧੱਕੇ ਆਪਣੇ ਬੱਚਿਆਂ ਨੂੰ ਖਾਣੇ ਪੈ ਗਏ ਤੇ ਉਹ ਸਰਵਾਈਵ ਨਹੀਂ ਕਰ ਸਕਣਗੇ, ਕਿਉਂਕਿ ਆਪਾਂ ਇੰਨੇ ਪੋਲੇ ਕਰ ਲਏ ਨੇ, ਇੰਨੇ ਸੋਹਲ ਕਰ ਲਏ ਨੇ, ਇਹਨਾਂ ਤੋਂ ਕੁਛ ਨਹੀਂ ਹੋਣਾ। ਤਾਂ ਇਹਨਾਂ ਨੂੰ ਬਾਹਰ ਨਿਕਲਣ ਦਿਓ, ਕੁਛ ਨਹੀਂ ਹੁੰਦਾ ਇਹਨਾਂ ਨੂੰ। ਇਹਨੇ ਜਿੰਨੀ ਹੱਡੀ ਹੁਣ ਪੱਕੀ ਹੋਏਗੀ, ਇਹ ਉਨੀ ਅੱਗੇ ਜਾ ਕੇ ਵਧੀਆ ਤਰੀਕੇ ਨਾਲ ਸਰਵਾਈਵ ਕਰਨਗੇ। ਹਾਂਜੀ, ਠੀਕ ਹੈ ਫਿਰ, ਓਕੇ।
ਓਕੇ ਜੀ।
ਦਸ ਤੋਂ ਪੰਦਰਾਂ ਸਾਲ ਤੱਕ ਦੇ ਬੱਚਿਆਂ ਦੀ ਜਿਮ ਫੀਸ ਫ੍ਰੀ ਹੈ ਜੀ। ਟਾਈਮ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਹੈ। ਚਾਰ ਵਜੇ ਬੱਚੇ ਆ ਕੇ ਘੰਟੇ ਸਵਾ ਘੰਟੇ ਵਿੱਚ। ਅੱਛਾ, ਇੱਕ ਚੀਜ਼ ਹੋਰ, ਕਿਸੇ ਦਾ ਕੱਦ ਨਹੀਂ ਰੁਕਦਾ, ਕਿਸੇ ਨੂੰ ਕੋਈ ਨੁਕਸਾਨ ਨਹੀਂ, ਸਾਡੀ ਜ਼ਿੰਮੇਵਾਰੀ ਹੈ। ਕੱਦ ਵਧਣਗੇ, ਕੱਦ ਘਟਦੇ ਨਹੀਂਗੇ। ਇਹ ਜਿਹੜੇ ਮਾਈਨਸ ਨੈਗੇਟਿਵ ਥੋਟ ਨੇ, ਇਹ ਆਪਣੇ ਦਿਮਾਗ 'ਚ ਸੋਚ ਇੱਦਾਂ ਦੀ ਨਾ ਰੱਖੋ ਕਿ ਕਸਰਤ ਦੇ ਨਾਲ ਕੱਦ ਛੋਟੇ ਹੁੰਦੇ ਨੇ। ਕੁਛ ਨਹੀਂ ਹੁੰਦਾ, ਬੱਚਿਆਂ ਨੂੰ ਭੇਜੋ, ਅਸੀਂ ਆਪ ਸਾਂਭਾਂਗੇ। ਤੁਸੀਂ ਤੁਹਾਡੀ ਸਿਰਫ ਜ਼ਿੰਮੇਵਾਰੀ ਲਿਜਾਣ ਦੀ, ਛੱਡਣ ਦੀ ਹੈ। ਠੀਕ ਹੈ ਜੀ, ਤੇ ਇਸ ਨਾਲ ਆਪਾਂ ਵੀਡੀਓ ਖਤਮ ਕਰਦੇ ਹਾਂ। ਜੇ ਵੀਡੀਓ ਸਾਰੀ ਤੁਸੀਂ ਵੇਖੀ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਚੰਗੇ ਭਲੇ ਸਿਹਤਮੰਦ ਰਹੋ, ਵਧੀਆ ਖਾਓ ਪੀਓ, ਐਸ਼ ਕਰੋ। ਸਤਿ ਸ਼੍ਰੀ ਅਕਾਲ ਕਰ ਦਿਓ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।